ਜੇਲ੍ਹ 'ਚ ਬੰਦ ਖਤਰਨਾਕ ਗੈਂਗਸਟਰ ਜੱਗੂ ਭਗਵਾਨਪੁਰੀਆ ਦੇ ਹੈਰੋਇਨ ਕਨੈਕਸ਼ਨ ਦਾ ਐਸ.ਟੀ.ਐਫ ਨੇ ਪਰਦਾਫਾਸ਼ ਕੀਤਾ ਹੈ। ਜੱਗੂ ਦੇ ਪੰਜ ਸਾਥੀਆਂ ਨੂੰ 500 ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ। ਇਹ ਆਰੋਪੀ ਆਪਣੇ ਆਕਾ ਗੈਂਗਸਟਰ ਜੱਗੂ ਭਗਵਾਨਪੁਰੀਆ ਦੇ ਕਹਿਣ ਤੇ ਨਸ਼ੇ ਦੀ ਸਪਲਾਈ ਕਰਦੇ ਸਨ।
STF ਨੇ ਖੁਦ ਜਿਹੜਾ ਉਹਨੂੰ ਬ੍ਰੇਕ ਕੀਤਾ, ਉਹ ਹੈਗਾ Jagu Bhagwanpuria ਦਾ ਗੈਂਗ, ਜਿਹੜਾ ਕਿ ਜੇਲ੍ਹ ਤੋਂ ਆਪਰੇਟ ਕਰਾਉਂਦਾ ਸੀ ਸਾਰਾ। ਉਹਦੇ ਬਾਹਰ ਜਿਹੜੇ ਬੰਦੇ ਸੀ, ਉਹਦੇ ਨਾਲ ਉਹਦੇ ਸਾਥੀ ਜਿਹੜੇ ਆ, ਉਹ ਨਸ਼ੇ ਦਾ ਜਿਹੜਾ ਧੰਦਾ ਕਰਦੇ ਸੀ, ਉਹਨਾਂ ਨੂੰ ਸਾਰਿਆਂ ਨੂੰ ਜਿਹੜਾ ਹੈ ਰਾਉਂਡ ਅਪ ਕੀਤਾ ਔਰ ਉਹਨਾਂ ਕੋਲ ਅੱਧਾ ਕਿਲੋ ਦੀ ਜਿਹੜੀ ਉਹ ਰਿਕਵਰੀ ਹੋਈ ਹੈ।
ਜੱਗੂ ਕਿੱਦਾਂ ਆਪਰੇਟ ਕਰਦਾ ਸੀ ਜੀ ਇਸ ਗੈਂਗ ਨੂੰ?
ਜੱਗੂ ਓਬਵੀਅਸ ਬਜਰੀਆ ਫੋਨ ਹੀ ਅੰਦਰੋਂ ਜਿਹੜਾ ਹੈ ਆਪਰੇਟ ਕਰਦਾ।
ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਤੇ ਸਥਿਤ ਰਜਿੰਦਰਾ ਮਾਰਕੀਟ 'ਚ ਚੋਰਾਂ ਵੱਲੋਂ ਇੱਕ ਸੁਨਾਰ ਦੀ ਦੁਕਾਨ ਨੂੰ ਨਿਸ਼ਾਨਾ ਬਣਾਉਂਦਿਆਂ 500 ਗ੍ਰਾਮ ਤੋਂ ਵੱਧ ਸੋਨਾ ਲੈ ਕੇ ਫਰਾਰ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਏਸੀਪੀ ਮਨਜੀਤ ਸਿੰਘ ਦਾ ਕਹਿਣਾ ਹੈ ਕਿ ਦੁਕਾਨਦਾਰ ਦੇ ਬਿਆਨ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਜਾਂਚ ਕੀਤੀ ਜਾ ਰਹੀ ਹੈ।
ਹੈਗੀ ਹੈ ਕਰੀਬ 1:30 ਵਜੇ ਜਿਹੜੇ ਬੰਦੇ ਆਏ ਨੇ, ਦੋ ਬੰਦੇ ਆਏ ਨੇ ਇਹਨਾਂ ਦੇ ਅੰਦਰ ਤੇ ਉਹ ਸ਼ਟਰ ਤੋੜ ਕੇ ਤੇ ਸਮਾਨ ਜਿਹੜਾ ਹੈਗਾ ਸੋਨੇ ਦਾ ਚੋਰੀ ਕਰਕੇ ਲੈ ਗਏ ਨੇ। ਜਿਹੜੀ ਇਨਫੋਰਮੇਸ਼ਨ ਦਿੱਤੀ ਹੈ ਹੁਣ ਇਹਨਾਂ ਨੇ, ਅਸੀਂ ਆਏ ਹਾਂ ਮੌਕੇ ਤੇ, ਮੇਰੇ ਨਾਲ ਐਸਐਚਓ ਸੁਲਤਾਨਵਿੰਡ ਵੀ ਆਏ ਨੇ। ਅਸੀਂ ਜਿਹੜੀ ਹੈਗੀ ਦੀ ਤਫਤੀਸ਼ ਕਰ ਰਹੇ ਹਾਂ। ਜਿਹੜੇ ਬੰਦੇ ਦੋਸ਼ੀ ਉਹਨਾਂ ਨੂੰ ਗ੍ਰਿਫਤਾਰ ਜਲਦੀ ਜਲਦੀ ਕੀਤਾ ਜਾਵੇ ਤੇ ਮਾਲ ਰਿਕਵਰ ਕੀਤਾ ਜਾਵੇ।
ਪਿੰਡ ਚੱਬਾ ਦੇ ਵਿੱਚ ਅਵਾਰਾ ਸਾਂਢ ਨੇ ਪੂਰੀ ਰਾਤ ਆਤੰਕ ਮਚਾਈ ਰੱਖਿਆ। ਇਹ ਸਾਂਢ ਕਦੇ ਲੋਕਾਂ ਨੂੰ ਮਾਰਨ ਲਈ ਉਹਨਾਂ ਦੇ ਪਿੱਛੇ ਭੱਜਿਆ ਤੇ ਕਦੇ ਘਰਾਂ 'ਚ ਵੜ ਕੇ ਸਮਾਨ ਨੂੰ ਤਹਿਸ-ਨਹਿਸ ਕੀਤਾ। ਆਖਿਰ 'ਚ ਦਿਨ ਚੜ੍ਹਦਿਆਂ ਪ੍ਰਸ਼ਾਸਨ ਨੂੰ ਇਸ ਦੀ ਸੂਚਨਾ ਦਿੱਤੀ ਗਈ ਤੇ ਅਧਿਕਾਰੀਆਂ ਨੇ ਸਾਂਢ ਨੂੰ ਬੇਹੋਸ਼ ਕਰਕੇ ਇਸ ਨੂੰ ਕਾਬੂ ਕੀਤਾ। ਲੋਕਾਂ ਨੇ ਮੰਗ ਕੀਤੀ ਹੈ ਕਿ ਜਲਦੀ ਤੋਂ ਜਲਦੀ ਅਵਾਰਾ ਪਸ਼ੂਆਂ ਨੂੰ ਕਾਬੂ ਕੀਤਾ ਜਾਵੇ ਤਾਂ ਜੋ ਜਾਨ ਮਾਲ ਦਾ ਕੋਈ ਨੁਕਸਾਨ ਨਾ ਹੋ ਸਕੇ।
ਤੇ ਅਸੀਂ ਆਪਣੇ ਨਾਲ ਜਿਹੜੀ ਇਹਨੂੰ ਬੇਹੋਸ਼ ਕਰਨ ਵਾਲੀ ਦਵਾਈ ਸੀ, ਉਹ ਲੈ ਕੇ ਆਏ ਸੀ ਤੇ ਉਹਦਾ ਟੀਕਾ ਲਗਾਇਆ ਤੇ ਉਹ ਟੀਕਾ ਲਗਾਉਣ ਤੋਂ ਬਾਅਦ ਜਿਹੜਾ ਸਾਹਨ ਹੈ ਉਹ ਕਾਬੂ ਆ ਗਿਆ ਤੇ ਹੁਣ ਇਹ ਕਾਬੂ ਸਾਹਨ ਹੈ ਜਿਹੜਾ, ਇਹਨੂੰ ਕਿਸੇ ਗਊਸ਼ਾਲਾ ਦੇ ਵਿੱਚ ਛੱਡਿਆ ਜਾਏਗਾ।
ਆਮ ਆਦਮੀ ਪਾਰਟੀ ਨੂੰ ਉਸ ਵੇਲੇ ਇੱਕ ਵੱਡਾ ਝਟਕਾ ਲੱਗਿਆ ਜਦੋਂ ਟੀਮ ਅੰਨਾ ਨਾਲ ਜੁੜੇ ਅਤੇ ਆਪ ਦੇ ਸਾਬਕਾ ਸਕੱਤਰ ਸਤਪਾਲ ਸੋਖੀ ਨੇ ਪਾਰਟੀ ਦੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਹੈ। ਅਸਤੀਫਾ ਦੇਣ ਤੋਂ ਬਾਅਦ ਸੋਖੀ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਖਾਸ ਪਾਰਟੀ ਬਣ ਗਈ ਹੈ ਤੇ ਅੱਜ ਵੀ ਦਿੱਲੀ ਯੂਨਿਟ ਦਾ Punjab ਦੇ ਵਿੱਚ ਪੂਰਾ ਪ੍ਰਭਾਵ ਹੈ, ਜਿਸ ਕਾਰਨ ਉਹ ਅਸਤੀਫਾ ਦੇ ਰਹੇ ਨੇ।
ਇਹ ਵਾ ਵੀ ਅੱਜ ਵੀ ਰਿਮੋਟ ਕੰਟਰੋਲ ਜਿਹੜਾ ਉਹ ਦਿੱਲੀ ਵਾਲਿਆਂ ਦੇ ਹੱਥ ਦੇ ਵਿੱਚ ਹੈ। ਅੱਜ ਵੀ Punjab ਦੀ ਬਾਡੀ ਦੇ ਵਿੱਚ ਉਹਨਾਂ ਬੰਦਿਆਂ ਨੂੰ ਹੀ ਅਹੁਦੇ ਦਿੱਤੇ ਗਏ ਜਿਹੜੇ ਦਿੱਲੀ ਦੇ ਦੁਰਗੇਸ਼ ਪਾਠਕ ਤੇ ਸੰਜੇ ਸਿੰਘ ਦੇ ਬਹੁਤ ਕਲੋਜ਼ ਸਨ ਤੇ ਅਸੀਂ ਆਮ ਉਹਨਾਂ ਦੇ ਨਾਲ ਜਿਹੜੇ ਆ ਉਹਨਾਂ ਨੂੰ ਨਿੱਜੀ ਤੌਰ ਦੇ ਉੱਤੇ ਜਿਹੜੇ ਆ ਉਹ ਪਾਰਟੀ ਨੂੰ ਖੋਰਾ ਲਾਉਣ ਦੇ ਵਿੱਚ ਉਹ ਸ਼ਾਮਲ ਸਨ, ਉਹਨਾਂ ਬੰਦਿਆਂ ਨੂੰ ਹੀ Punjab ਦੇ ਜਿਹੜੇ ਅਹੁਦੇ ਦਿੱਤੇ ਗਏ। ਤੇ ਜਿਹੜੇ ਵਲੰਟੀਅਰ ਜਿਨ੍ਹਾਂ ਨੇ ਬੰਦਿਆਂ ਨੇ ਦਿਨ ਰਾਤ ਕੰਮ ਕੀਤਾ ਪਾਰਟੀ ਵਾਸਤੇ, ਉਹਨਾਂ ਨੂੰ ਬਿਲਕੁਲ ਹੀ ਇਗਨੋਰ ਕਰਕੇ ਜਿਹੜੀ Punjab ਦੀ ਟੀਮ ਬਣਾਈ ਗਈ ਹੈ। ਲਾਸਟ ਇੱਕ ਹੋਪ ਸੀ ਵੀ Punjab ਦੇ ਜਿਹੜੀ ਜਿਹੜੀ ਬਾਡੀ ਹੈ ਉਹ Punjab ਦੇ ਵਰਕਰਾਂ ਨਾਲ ਕੋਈ ਵਧੀਆ ਪੇਸ਼ ਆਏਗੀ, ਪਰ ਸਾਨੂੰ ਨਿਰਾਸ਼ਾ ਹਾਸਲ ਹੋਈ। ਇਸ ਕਰਕੇ ਮੈਂ ਆਪਣੀ ਮੁੱਢਲੀ ਮੈਂਬਰਸ਼ਿਪ ਤੋਂ ਆਪਣਾ ਅਸਤੀਫਾ ਦਿੰਦਾ।
ਸੁਖਬੀਰ ਬਾਦਲ ਦੇ ਡ੍ਰੀਮ ਪ੍ਰੋਜੈਕਟ BRTS ਅਧੀਨ ਕੰਮ ਕਰਦੇ ਕਰਮਚਾਰੀਆਂ ਨੇ ਸਰਕਾਰ ਦੇ ਖਿਲਾਫ ਧਰਨਾ ਦਿੱਤਾ ਹੈ। ਕਰਮਚਾਰੀਆਂ 'ਚ ਰੋਸ ਹੈ ਕਿ ਸਰਕਾਰ ਵੱਲੋਂ ਇਸ ਪ੍ਰੋਜੈਕਟ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਤੇ ਨਾ ਹੀ ਉਹਨਾਂ ਨੂੰ ਸਮੇਂ ਸਿਰ ਤਨਖਾਹਾਂ ਮਿਲ ਰਹੀਆਂ ਨੇ। ਉਹਨਾਂ ਨੇ ਸਰਕਾਰ ਨੂੰ ਇਸ ਪ੍ਰੋਜੈਕਟ ਵੱਲ ਧਿਆਨ ਦੇਣ ਦੀ ਮੰਗ ਕੀਤੀ ਹੈ। ਕਰਮਚਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਉਹ CM ਕੋਠੀ ਦਾ ਘਿਰਾਓ ਕਰਨਗੇ।
ਸਰਕਾਰ ਇਸ ਪ੍ਰੋਜੈਕਟ ਵੱਲ ਕੋਈ ਧਿਆਨ ਨਹੀਂ ਦੇ ਰਹੀ, ਨਾ ਅੱਜ ਤੱਕ ਕਿਸੇ ਕੰਪਨੀ ਕੋਲ ਠੇਕਾ ਗਿਆ ਇਸ ਦਾ। ਇਹ ਸਿਰਫ ਜਾਂ ਰੋਡਵੇ ਅੰਡਰ ਚੱਲ ਰਹੀਆਂ, ਉਹ ਵੀ ਰੋਡਵੇ ਵਾਲੇ ਥੋੜ੍ਹਾ ਤੇਲ ਪਾ ਰਹੇ ਨੇ, ਉਹ ਵੀ ਤਨਖਾਹ ਜਿਹੜੀ ਹੈਗੀ ਸਾਨੂੰ ਟਾਈਮ ਸਿਰ ਨਹੀਂ ਮਿਲ ਰਹੀ। ਓਰੀਅਨ ਕੰਪਨੀ ਨੂੰ ਜਦੋਂ ਫੋਨ ਕਰਦੇ ਆ, ਉਹ ਆਂਦੇ ਕਿ ਸਾਡੇ ਕੋਲ ਪੈਸੇ ਨਹੀਂ ਮਿਲ ਰਹੇ, ਪੈਸੇ Punjab ਸਰਕਾਰ ਨਹੀਂ ਦੇ ਰਹੀ। Punjab ਸਰਕਾਰ ਨੂੰ ਆਪਾਂ ਕਹਿਣਾ ਚਾਹੁੰਦੇ ਹਾਂ ਕਿ ਮੰਗ ਸਾਡੀ ਇਹ ਹੈ ਕਿ ਇਹ ਕੰਪਨੀ ਨੂੰ ਠੇਕਾ ਦੇ ਕੇ ਚੰਗੀ ਨੂੰ ਸਾਡੀਆਂ ਜਿਹੜੀਆਂ ਤਨਖਾਹਾਂ ਟਾਈਮ ਸਿਰ ਪਵਾਈਆਂ ਜਾਣ, ਜਾਂ ਸਾਨੂੰ ਕਾਰਪੋਰੇਸ਼ਨ ਅੰਡਰ ਜਾਂ ਸਾਨੂੰ Punjab ਰੋਡਵੇ ਦੇ ਅੰਡਰ ਪੱਕੇ ਕੀਤਾ ਜਾਵੇ, ਠੀਕ ਹੈ। ਦੂਸਰੀ ਮੰਗ ਸਾਡੀ ਇਹ ਕਿ ਜਿਹੜੇ ਕਾਊਂਟਰ ਬਣੇ ਉਹਨਾਂ ਦੇ ਉੱਤੇ ਨਾ ਕੋਈ ਪੱਖੇ ਦੀ ਸਹੂਲਤ ਹੈ, ਲੇਡੀ ਵਾਸਤੇ ਕੋਈ ਵਾਸ਼ਰੂਮ ਦੀ ਸਹੂਲਤ ਨਹੀਂ ਹੈਗੀ, ਨਾ ਤੇ ਕੁਰਸੀਆਂ ਦੀ ਸਹੂਲਤ ਹੈਗੀ ਹੈ। ਸਾਡੀਆਂ ਮੰਗਾਂ ਇਹੀ ਹੈ ਕਿ Punjab ਸਰਕਾਰ ਇਸ ਪ੍ਰੋਜੈਕਟ ਵੱਲ ਧਿਆਨ ਦੇਵੇ।